ਜਵਾਨ ਧੀ ਸੱਤ ਇੱਕ ਦੋ ਹਜ਼ਾਰ ਬਾਈ ਨੂੰ ਇਸ ਦੁਨੀਆ ਤੋਂ ਚਲ ਜਾਂਦੀ ਆ। ਇਹਨਾਂ ਦੀ ਇਕੱਲੀ ਇਕੱਲੀ ਧੀ ਸੀ, ਇਹਨਾਂ ਦੀ ਹੋਰ ਕੋਈ ਔਲਾਦ ਨਹੀਂ ਸੀ, ਪਰ ਰੱਬ ਨੂੰ ਉਹ ਵੀ ਮਨਜ਼ੂਰ ਨਹੀਂ ਹੋਇਆ। ਬੁਢਾਪੇ ਦਾ ਸਹਾਰਾ ਵੀ ਜਿਹੜਾ ਉਹਨਾਂ ਤੋਂ ਖੋਹ ਲਿਆ। ਜਿਹੜਾ ਤੁਸੀਂ ਦੇਖ ਸਕਦੇ ਹੋ ਸ਼ਖਸ ਜਿਹੜੇ ਬਿਮਾਰ ਪਏ ਨੇ ਮੰਜੇ ਉੱਤੇ, ਇੱਕ ਭਿਆਨਕ ਬਿਮਾਰੀ ਕਰਕੇ ਇਹਨਾਂ ਦੇ ਪੈਰ ਜਿਹੜੇ ਸੁੱਜੇ ਨੇ, ਇਹਨਾਂ ਦੇ ਹਾਲਾਤ ਕੀ ਨੇ ਤੁਸੀਂ ਦੇਖ ਸਕਦੇ ਹੋ।
ਗਰੀਬੀ ਇਹੋ ਹੀ ਹੈ ਵੀ ਮਸਾਂ ਗੁਜ਼ਾਰਾ ਹੁੰਦਾ ਸੀ, ਦੋ ਢਾਈ ਸੌ ਰੁਪਈਆ ਤਨਖਾਹ ਸੀ ਅਤੇ ਹੁਣ ਮੰਜੀ 'ਤੇ ਪਏ ਦੇ ਇਲਾਜ ਇੱਥੋਂ ਅੱਗੇ ਕੁੜੀ ਵੀ ਇਸ ਤਰ੍ਹਾਂ ਡੈੱਥ ਹੋ ਗਈ ਕੁੜੀ ਦੀ ਵੀ।
ਇਹਨੂੰ ਹੋਇਆ ਕੀ ਸੀ, ਕੀ ਹੋਇਆ ਸੀ ਜਿਹੜੀ ਦੁਨੀਆ ਤੋਂ ਚਲ ਗਈ ਹੈ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ।
ਉੱਥੇ ਨਾ ਉਹ ਕਹਿੰਦੇ ਸ਼ੂਗਰ ਹੈ, ਸ਼ੂਗਰ ਹੈ, ਸ਼ੂਗਰ ਦਾ ਬਥੇਰਾ ਇਲਾਜ ਕਰਾਇਆ, ਫਿਰ ਮੁੜ ਕੇ ਅੱਖਾਂ ਬੰਦ ਕਰ ਲਈਆਂ, ਖੋਲ੍ਹੀਆਂ ਨਹੀਂ ਅੱਖਾਂ। ਉੱਥੇ ਦਾਖਲ ਬਸ ਉਹਨਾਂ ਨੇ ਕਿਹਾ ਵੀ ਕੀਤਾ ਹੈ, ਉਹਨਾਂ ਨੇ ਜਰਾ ਕੁ ਠੀਕ ਠੀਕ ਥੋੜ੍ਹਾ ਬਹੁਤਾ ਕੀਤਾ ਅਤੇ ਉਹਨਾਂ ਨੇ ਫਿਰ ਛੁੱਟੀ ਦੇ ਦਿੱਤੀ ਹੈ, ਕਹਿੰਦੇ ਘਰ ਲੈ ਜਾਓ।
ਮੈਨੂੰ ਦੱਸੋ ਵੀ ਤੁਹਾਡੇ ਘਰ ਵਾਲੇ ਨੂੰ ਹੋਇਆ ਕੀ, ਹੁਣ ਇਹ ਵੀ ਮੰਜੇ ਤੇ ਪੈ ਗਏ ਨੇ?
ਪੈ ਗਏ। ਪਹਿਲਾਂ ਨਾ ਇਨਫੈਕਸ਼ਨ ਕਹਿੰਦੇ ਸੀ, ਬੜੀ ਪੇਟ ਦੇ ਵਿੱਚ ਇਨਫੈਕਸ਼ਨ ਹੈ, ਉਹਦਾ ਵੀ ਇਲਾਜ ਲੂਜ ਕਰਾਇਆ, ਜੋ ਥੋੜ੍ਹਾ ਬਹੁਤਾ ਮਾੜਾ ਮੋਟਾ ਪੈਸਾ ਧੇਲਾ ਹੈਗਾ ਸੀ ਸਭ ਲਾਇਆ। ਪੀਲੀਆ ਹੋ ਗਿਆ, ਪੀਲੀਆਂ ਤੋਂ ਬਾਅਦ ਨੁਕਸ ਜਿਹਾ ਵੱਧ ਗਿਆ ਆ, ਸਾਰਾ ਸਰੀਰ ਸੁੱਜ ਸੁੱਜ ਗਿਆ ਜੇ।
ਕੀ ਲੱਗਦਾ ਨਹੀਂ ਹਸਪਤਾਲ ਵੀ ਦਾਖਲ ਕਰਾਉਣਾ ਚਾਹੀਦਾ ਵਾ ਕਿ ਜਾਂ ਸਿਰਫ ਪੈਸੇ ਕੋਲੋਂ ਹੀ ਨਹੀਂ ਦਾਖਲ ਕਰਾ ਰਹੇ ਇਹਨਾਂ ਨੂੰ?
ਪੈਸਾ ਹੀ ਨਹੀਂ ਹੈਗਾ ਤੇ ਫਿਰ ਦਾਖਲ ਕਿੱਥੋਂ ਕਰਾਉਣਾ ਹੈ? ਮੈਂ ਤੇ ਬਸ ਦੁੱਖਾਂ ਜੋਗੀ ਰਹਿ ਗਈ ਬਸ। ਮੇਰੇ ਤੇ ਇੰਨਾ ਮੇਰਾ ਤੇ ਮੈਂ ਦੱਸ ਨਹੀਂ ਸਕਦੀ ਜਿਹੜੇ ਮੈਨੂੰ ਦੁੱਖ ਨੇ। ਪਹਿਲਾਂ ਕੁੜੀ ਨੂੰ ਸੰਭਾਲਦੀ ਰਹੀ, ਫਿਰ ਆਦਮੀ ਪੈ ਗਿਆ, ਹੁਣ ਇਹਨੂੰ ਸੰਭਾਲਣ ਡਈ ਹਾਂ। ਨਾ ਤੇ ਹੁਣ ਮੈਂ ਕੁਝ ਕਰਨ ਜੋਗੀ ਜੇ, ਨਾ ਮੇਰੇ ਕੋਲ ਕੰਮ ਹੁੰਦਾ ਏ, ਨਾ ਕੁਛ ਹੁੰਦਾ ਏ।
ਬੰਦਾ ਸੋਚਦਾ ਵੀ ਸ਼ਾਇਦ ਹੁਣ ਜ਼ਿੰਦਗੀ ਵਿੱਚ ਕਿਤੇ ਸੁੱਖ ਆਊਗਾ, ਹੁਣ ਸੁੱਖ ਆਊਗਾ। ਇਹ ਸੁੱਖ ਲੱਭਦੇ ਲੱਭਦੇ ਸਾਰੀ ਉਮਰ ਲੰਘ ਗਈ।
ਨਹੀਂ ਸੁੱਖ ਆਇਆ, ਨਹੀਂ ਆਇਆ ਮੇਰੇ ਤੇ ਸੁੱਖ। ਹੁਣ ਮੇਰੇ ਕੋਲ ਸਾਂਭਿਆ ਨਹੀਂ ਜਾਂਦਾ, ਕੀ ਕਰਾਂ, ਸਾਰੀ ਸਾਰੀ ਰਾਤ ਜਾਗਦਿਆਂ ਲੰਘ ਜਾਂਦੀ ਹੈ।
ਤੁਹਾਡਾ ਕੋਈ ਰਿਸ਼ਤੇਦਾਰ ਭੈਣ ਭਰਾ ਹੈ ਨਹੀਂ ਜਿਹੜਾ ਇਹਨਾਂ ਦੀ ਮਦਦ ਵਾਸਤੇ ਤੁਹਾਡੇ ਅੱਗੇ ਆਵੇ, ਸਹਾਰਾ ਬਣੇ ਤੁਹਾਡਾ?
ਕੋਈ ਨਹੀਂ ਬੰਦਾ ਹੈਗਾ, ਕੋਈ ਨਹੀਂ ਬੰਦਾ ਹੈਗਾ ਜੀ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi Lok Channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਛੇਹਰਟਾ ਦਵਾਈਆਂ ਵਾਲੇ ਦੇ ਉਸ ਘਰ ਦੀਆਂ, ਜਿਸ ਘਰ ਦੀਆਂ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ। ਇਹ ਜਿਹੜੀ ਤੁਸੀਂ ਦੇਖ ਸਕਦੇ ਹੋ ਹੱਥ ਵਿੱਚ ਜਿਹੜੀ ਇਹ ਮਾਤਾ ਨੇ ਤਸਵੀਰ ਫੜੀ ਹੋਈ ਆ, ਇਹਨਾਂ ਦੀ ਬੇਟੀ ਆ ਅਤੇ ਉਹਦਾ ਨਾਮ ਪ੍ਰੀਤੀ ਬਾਲਾ, ਜਿਹੜੀ ਕਿ ਜਵਾਨ ਧੀ ਸੱਤ ਇੱਕ ਦੋ ਹਜ਼ਾਰ ਬਾਈ ਨੂੰ ਇਸ ਦੁਨੀਆ ਤੋਂ ਚਲ ਜਾਂਦੀ ਆ। ਇਹਨਾਂ ਦੀ ਇਕੱਲੀ ਇਕੱਲੀ ਧੀ ਸੀ, ਇਹਨਾਂ ਦੀ ਹੋਰ ਕੋਈ ਔਲਾਦ ਨਹੀਂ ਸੀ, ਪਰ ਰੱਬ ਨੂੰ ਉਹ ਵੀ ਮਨਜ਼ੂਰ ਨਹੀਂ ਹੋਇਆ। ਬੁਢਾਪੇ ਦਾ ਸਹਾਰਾ ਵੀ ਜਿਹੜਾ ਉਹਨਾਂ ਤੋਂ ਖੋਹ ਲਿਆ।
ਹੁਣ ਦੋਵੇਂ ਜੀ ਜਿਹੜੇ ਨੇ ਇਸ ਘਰ ਵਿੱਚ ਕਿਰਾਏ ਤੇ ਰਹਿੰਦੇ ਨੇ। ਤੁਹਾਨੂੰ ਤਸਵੀਰਾਂ ਵੀ ਸਾਂਝੀ ਕੀਤੀਆਂ ਇਸ ਘਰ ਦੀਆਂ। ਘਰ ਦੇ ਕੀ ਹਾਲਾਤ ਨੇ, ਸਾਰੀ ਉਮਰ ਵਿਚਾਰਿਆਂ ਦੀ ਕਿਰਾਏ ਤੇ ਹੀ ਨਿਕਲ ਗਈ, ਦੋ ਵਕਤ ਦੀ ਰੋਟੀ ਤੋਂ ਵੀ ਜਿਹੜੇ ਮੁਹਤਾਜ ਹੋ ਗਏ ਨੇ। ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਸ਼ਖਸ ਜਿਹੜੇ ਬਿਮਾਰ ਪਏ ਨੇ ਮੰਜੇ ਉੱਤੇ, ਇਹਨਾਂ ਦਾ ਨਾਂ ਸ਼ਿਵ ਲਾਲ ਆ ਅਤੇ ਸਾਈਕਲਾਂ ਦਾ ਕੰਮ ਕਰਦੇ ਨੇ, ਸਾਈਕਲਾਂ ਦੀ ਰਿਪੇਅਰ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਇੱਕ ਭਿਆਨਕ ਬਿਮਾਰੀ ਕਰਕੇ ਇਹਨਾਂ ਦੇ ਪੈਰ ਜਿਹੜੇ ਸੁੱਜੇ ਨੇ, ਇਹਨਾਂ ਦੇ ਹਾਲਾਤ ਕੀ ਨੇ ਤੁਸੀਂ ਦੇਖ ਸਕਦੇ ਹੋ। ਸਾਹ ਲੈਣਾ ਵੀ ਔਖਾ ਹੋ ਗਿਆ ਅਤੇ ਪਰਿਵਾਰ ਕੋ ਇਲਾਜ ਕਰਾਉਣ ਜੋਗੇ ਵੀ ਨਹੀਂ ਪੈਸੇ ਹੈਗੇ। ਗੱਲਬਾਤ ਵੀ ਕਰਾਂਗੇ ਮਾਤਾ ਦੇ ਨਾਲ, ਕਿਉਂਕਿ ਜਿਹੜੇ ਘਰ ਦੇ ਮੁਖੀਆ ਨੇ ਉਹ ਤੇ ਬਿਮਾਰ ਨੇ, ਮੰਜੇ ਤੇ ਪਏ, ਉਹਨਾਂ ਕੋਲ ਚੰਗੀ ਤਰ੍ਹਾਂ ਬੋਲਿਆ ਤੱਕ ਨਹੀਂ ਜਾਂਦਾ, ਚੱਲ ਫਿਰ ਨਹੀਂ ਸਕਦੇ, ਸਾਹ ਲੈਣਾ ਵੀ ਉਹਨਾਂ ਵਾਸਤੇ ਔਖਾ ਹੋ ਗਿਆ। ਤੇ ਮਾਤਾ ਜੀ, ਕੀ ਨਾਂ ਕੀ ਤੁਹਾਡਾ?
ਕਮਲਾ ਦੇਵੀ।
ਕਮਲਾ ਦੇਵੀ। ਤੇ ਮੈਨੂੰ ਦੱਸੋ ਵੀ ਕਮਲਾ ਦੇਵੀ ਜੀ, ਤੁਹਾਡੇ ਘਰ ਦੇ ਹਾਲਾਤ ਕਿਉਂ ਨਹੀਂ ਸੁਧਰੇ, ਕਿਉਂ ਸ਼ੁਰੂ ਤੋਂ ਗਰੀਬੀ ਆ, ਕੀ ਕਹਿਣਾ ਚਾਹੋਗੇ ਤੇ?
ਹਾਂਜੀ। ਗਰੀਬੀ ਇਹੋ ਹੀ ਹੈ ਵੀ ਮਸਾਂ ਗੁਜ਼ਾਰਾ ਹੁੰਦਾ ਸੀ, ਦੋ ਢਾਈ ਸੌ ਰੁਪਈਆ ਤਨਖਾਹ ਸੀ ਅਤੇ ਮਸਾਂ ਗੁਜ਼ਾਰਾ ਹੁੰਦਾ ਸੀ ਵੀ ਦਿਹਾੜੀ ਜਾਣ ਤਾਂ ਦੇ ਦਿੰਦੇ ਸੀ ਅਤੇ ਜੇ ਨਹੀਂ ਜਾਣ ਤਾਂ ਨਹੀਂ ਮਿਲਦੀ ਹੈਗੀ।
ਹੂੰ ਹੂੰ
ਅਤੇ ਹੁਣ ਮੰਜੀ 'ਤੇ ਪਏ ਦੇ ਇਲਾਜ ਇੱਥੋਂ, ਅੱਗੇ ਕੁੜੀ ਵੀ ਇਸ ਤਰ੍ਹਾਂ ਡੈੱਥ ਹੋ ਗਈ ਕੁੜੀ ਦੀ ਵੀ, ਅਤੇ ਹੁਣ ਆਪ ਮੰਜੀ 'ਤੇ ਪਏ ਦੇ ਆ ਅਤੇ ਪੈਸੇ ਧੇਲੇ ਦੀ ਬੜੀ ਮੁਸ਼ਕਲ ਹੈਗੀ ਹੈ।
ਹੂੰ
ਕੋਈ ਉਹੋ ਜਿਹੀ ਰਾਸ਼ਨ ਪਾਣੀ ਵੀ ਉਹ ਨਹੀਂ ਇੰਨਾ ਕੁ ਹੈਗਾ।
ਮੈਨੂੰ ਦੱਸੋ ਮਾਤਾ ਜੀ, ਖਾਸ ਕਰਕੇ ਜਦੋਂ ਪ੍ਰੀਤੀ ਬਾਲਾ ਤੁਸੀਂ ਜਿਹੜੀ ਧੀ ਦੀ ਫੋਟੋ ਫੜੀ ਹੱਥ ਵਿੱਚ, ਇਹਨੂੰ ਹੋਇਆ ਕੀ ਸੀ, ਕੀ ਹੋਇਆ ਸੀ ਜਿਹੜੀ ਦੁਨੀਆ ਤੋਂ ਚਲ ਗਈ ਹੈ? ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਹੋ। ਤੇ ਇਲਾਜ ਖਣੋ ਕਿੰਨਾ ਕੁ ਤੁਸੀਂ ਪੈਸਾ ਲਾ ਬੈਠੇ ਹੋ ਕਿ ਜਾਂ ਇਲਾਜ ਖਣੋ ਹੀ ਧੀ ਦੁਨੀਆ ਚਲ ਗਈ ਹੈ?
ਕੀ ਇਲਾਜ ਹੋਣਾ ਚਾਹੀਦਾ ਪਤਾ ਕੀ ਇੱਥੇ ਨਾ ਉਹ ਕਹਿੰਦੇ ਸ਼ੂਗਰ ਹੈ, ਸ਼ੂਗਰ ਹੈ, ਸ਼ੂਗਰ ਦਾ ਬਥੇਰਾ ਇਲਾਜ ਕਰਾਇਆ, ਫਿਰ ਮੁੜ ਕੇ ਅੱਖਾਂ ਬੰਦ ਕਰ ਲਈਆਂ, ਖੋਲ੍ਹੀਆਂ ਨਹੀਂ ਅੱਖਾਂ।
ਹੂੰ
ਅਤੇ ਫਿਰ ਕਿਸੇ ਨੇ ਕਿਹਾ ਵੀ ਇਹ ਕੀ ਪਤਾ ਨਹੀਂ ਕੀ ਕੀ ਦੀਪ ਹਸਪਤਾਲ ਹੈਗਾ ਆ ਸ਼ਹਿਰ, ਅਤੇ ਉੱਥੇ ਦਾਖਲ ਕਰਾਈ ਹੈ।
ਅੱਛਾ। ਹੂੰ
ਉੱਥੇ ਦਾਖਲ ਬਸ ਉਹਨਾਂ ਨੇ ਕਿਹਾ ਵੀ ਕੀਤਾ ਹੈ, ਉਹਨਾਂ ਨੇ ਜਰਾ ਕੁ ਠੀਕ ਠੀਕ ਥੋੜ੍ਹਾ ਬਹੁਤਾ ਕੀਤਾ ਅਤੇ ਉਹਨਾਂ ਨੇ ਫਿਰ ਛੁੱਟੀ ਦੇ ਦਿੱਤੀ ਹੈ, ਕਹਿੰਦੇ ਘਰ ਲੈ ਜਾਓ।
ਹੂੰ ਹੂੰ
ਫਿਰ ਉਹਨਾਂ ਨੇ ਦਵਾਈ ਦਵੂਈ ਵੀ ਨਹੀਂ ਦੱਸੀ ਸਾਨੂੰ, ਨਾ ਦਿੱਤੀ।
ਹੂੰ
ਇਹਨੇ ਇਸ ਤਰ੍ਹਾਂ ਹੀ ਉਹਨਾਂ ਨੇ ਘਰ ਭੇਜ ਦਿੱਤਾ। ਹਾਂਜੀ, ਇਹ ਗੱਲ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਆਪਣਾ ਦੁੱਖ ਭਰੀ ਕਹਾਣੀ ਦੱਸੀ ਆ ਮਾਤਾ ਜੀ ਨੇ। ਉਹਨਾਂ ਦੱਸਿਆ ਵੀ ਆਪਣੀ ਧੀ ਦਾ ਇਲਾਜ ਜਿਹੜਾ ਨਹੀਂ ਕਰਾਉਣ ਖਰੋਂ, ਕਿਉਂਕਿ ਪਰਿਵਾਰ ਕੋਲ ਪੈਸੇ ਨਹੀਂ ਹੈਗੇ ਸੀ, ਪੈਸਾ ਖਣੋ ਜਿਹੜੀ ਇਹਨਾਂ ਧੀ ਚੱਲ ਵਸੀ, ਜਵਾਨ ਧੀ ਆ। ਤੁਸੀਂ ਦੇਖ ਸਕਦੇ ਹੋ ਪ੍ਰੀਤੀ ਬਾਲਾ ਬਾਈਆਂ ਸਾਲਾਂ ਦੀ ਜਿਹੜੀ ਧੀ ਧੀ ਸੀ। ਅੱਜ ਇਹ ਪਰਿਵਾਰ ਆਪਣੀ ਧੀ ਦੀ ਹੱਥ 'ਚ ਫੋਟੋ ਫੜ ਕੇ ਜਿਹੜਾ ਇਹਨੂੰ ਯਾਦ ਵੀ ਕਰ ਰਿਹਾ ਤੇ ਅੱਖਾਂ ਵੀ ਭਰ ਆਇਆ, ਕਿਉਂਕਿ ਇਹਨਾਂ ਦਾ ਸਹਾਰਾ ਸੀ ਧੀ, ਇਹ ਦੁਨੀਆ ਚਲ ਗਈ ਨੇ। ਉਸ ਤੋਂ ਬਾਅਦ ਜਿਹੜੇ ਸ਼ਿਵ ਦਿਆਲ ਜਿਹੜੇ ਕਿ ਘਰ ਦੇ ਮੁਖੀਆ ਨੇ, ਉਹਨਾਂ ਦੇ ਹਾਲਾਤ ਜਿਹੜੇ ਨਾਜ਼ੁਕ ਨੇ। ਮੈਨੂੰ ਇਸ ਤੋਂ ਵੀ ਤੁਹਾਡੇ ਘਰ ਵਾਲੇ ਨੂੰ ਹੋਇਆ ਕੀ, ਹੁਣ ਇਹ ਵੀ ਮੰਜੇ ਤੇ ਪੈ ਗਏ ਨੇ?
ਮੰਜੀ 'ਤੇ ਪੈ ਗਏ। ਪਹਿਲਾਂ ਨਾ ਇਨਫੈਕਸ਼ਨ ਕਹਿੰਦੇ ਸੀ ਬੜੀ ਪੇਟ ਦੇ ਵਿੱਚ ਇਨਫੈਕਸ਼ਨ ਹੈ, ਉਹਦਾ ਵੀ ਇਲਾਜ ਲੂਜ ਕਰਾਇਆ, ਜੋ ਥੋੜ੍ਹਾ ਬਹੁਤਾ ਮਾੜਾ ਮੋਟਾ ਪੈਸਾ ਧੇਲਾ ਹੈਗਾ ਸੀ ਸਭ ਲਾਇਆ।
ਹੂੰ
ਫਿਰ ਸਿਵਲ ਹਸਪਤਾਲ ਵੀ ਦਿਖਾਇਆ, ਉੱਥੇ ਵੀ ਕੋਈ ਇਹੋ ਜਿਹੀ ਦਵਾਈ ਦਿੱਤੀ, ਉਹ ਉਹਨਾਂ ਨੂੰ ਕੋਈ ਸਮਝ ਨਹੀਂ ਲੱਗੀ ਹੈਗੀ। ਉਹ ਵੀ ਦਵਾਈਆਂ ਦੇ ਦੇ ਕੇ ਅਤੇ ਸਗੋਂ ਕਾਹਲੀ ਜਿਹੀ ਪੈ ਗਈ, ਹੁਣ ਹੋ ਗਈ ਜੀ ਇਹਨਾਂ ਨੂੰ ਮਤਲਬ ਕਿ ਪੀਲੀਆ ਹੋ ਗਿਆ, ਪੀਲੀਆਂ ਤੋਂ ਆਹ ਨੁਕਸ ਜਿਹਾ ਵੱਧ ਗਿਆ ਆ, ਸਾਰਾ ਸਰੀਰ ਸੁੱਜ ਸੁੱਜ ਗਿਆ ਜੇ।
ਅਸੀਂ ਦੇਖਿਆ ਉਹ ਚੰਗੀ ਤਰ੍ਹਾਂ ਸਾਹ ਵੀ ਨਹੀਂ ਲੈ ਸਕਦੇ, ਸਾਹ ਲੈਣ 'ਚ ਵੀ ਤਕਲੀਫ ਆ ਰਹੀ ਆ। ਕੀ ਲੱਗਦਾ ਨਹੀਂ ਹਸਪਤਾਲ ਵੀ ਦਾਖਲ ਕਰਾਉਣਾ ਚਾਹੀਦਾ ਵਾ ਕਿ ਜਾਂ ਸਿਰਫ ਪੈਸੇ ਕੋਲੋਂ ਹੀ ਨਹੀਂ ਦਾਖਲ ਕਰਾ ਰਹੇ ਇਹਨਾਂ ਨੂੰ?
ਹਾਂਜੀ, ਸਾਹ ਪੈਸਾ ਹੀ ਨਹੀਂ ਹੈਗਾ ਤੇ ਫਿਰ ਦਾਖਲ ਕਿੱਥੋਂ ਕਰਾਉਣਾ ਹੈ? ਆਹੋ, ਪੈਸਾ ਧੇਲਾ ਵੀ ਨਹੀਂ ਹੈਗਾ ਤੇ ਫਿਰ ਇਸੇ ਦੇ ਘਰ ਦੀ ਹਾਲਤ ਵੀ ਜਰਾ ਕੁ ਮਾੜੀ ਹੈ ਵੀ ਚਲੋ ਪੈਸਾ ਧੇਲਾ ਵੀ ਨਹੀਂ ਹੈਗਾ ਬਸ।
ਕੀ ਲੱਗਦਾ ਨਹੀਂ ਮਾਤਾ ਜੀ ਸਾਰੀ ਉਮਰ ਗਰੀਬੀ 'ਚ ਨਿਕਲ ਗਈ ਆ, ਲਾਸਟ ਲਾਸਟ ਸਮਾਂ ਵਾ, ਸੁੱਖ ਲੈਣ ਦਾ ਸਮਾਂ ਹੀ ਨਹੀਂ ਮਿਲਿਆ, ਪ੍ਰਮਾਤਮਾ ਨੇ ਸੁੱਖ ਦਿੱਤਾ ਹੀ ਨਹੀਂ ਆ, ਸਾਰੀ ਉਮਰ ਗਰੀਬੀ 'ਚ ਤੇ ਮਾੜੇ ਹਾਲਾਤਾਂ ਵਿੱਚ ਲੰਘ ਗਿਆ ਵਾ।
ਸਾਰੀ ਉਮਰ ਹੀ ਨਿਕਲ ਗਈ ਹੈ। ਨਾ ਨਾ ਨਾ, ਕੋਈ ਨਾਲੇ ਕਿਰਾਏ 'ਤੇ ਰਹਿੰਦੇ ਹਾਂ, ਕਿਰਾਇਆ ਵੀ ਸਗੋਂ ਕਿੰਨਾ ਸਿਰ 'ਤੇ ਚੜ੍ਹ ਗਿਆ ਦਾ ਕਿਰਾਇਆ ਵੀ। ਦੋ ਤਿੰਨ ਮਹੀਨੇ ਹੋ ਗਿਆ ਬਿਮਾਰ ਪਏ ਦੇ ਨੂੰ, ਜ਼ਿਆਦਾ ਹੀ ਸਗੋਂ ਹੋ ਗਏ ਹੋਣੇ ਆ। ਹਾਂਜੀ, ਅਤੇ ਇਸ ਕਰਕੇ ਜੇ ਤਾਂ ਤੁਹਾਡੇ ਕੋਲ ਹੋ ਸਕਦਾ ਹੈ ਤਾਂ ਥੋੜ੍ਹਾ ਬਹੁਤੀ ਮਦਦ ਕਰਾਓ। ਹਾਂ,
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਮਾਤਾ ਵੀ ਜੋ ਕਿਹਾ ਜਾ ਰਿਹਾ ਵੀ ਹੈਲਪ ਹੋਣੀ ਚਾਹੀਦੀ ਹੈ, ਮਦਦ ਹੋਣੀ ਚਾਹੀਦੀ ਹੈ ਇਸ ਪਰਿਵਾਰ ਦੀ। ਦੋਵੇਂ ਜੀ ਰਹਿ ਗਏ ਨੇ, ਇਹਨਾਂ ਦਾ ਸਹਾਰਾ ਕੋਈ ਨਹੀਂ ਆ। ਦਰਸ਼ਕੋ, ਤੁਸੀਂ ਵੱਧ ਚੜ੍ਹ ਕੇ ਅੱਗੇ ਆਇਓ, ਸਹਾਰਾ ਬਣਿਓ ਇਸ ਬਜ਼ੁ- ਬਜ਼ੁਰਗ ਜੋੜੇ ਦਾ, ਕਿਉਂਕਿ ਇਹਨਾਂ ਦੇ ਜਿਹੜੀ ਜਵਾਨ ਧੀ ਸੀ ਪ੍ਰੀਤੀ ਬਾਲਾ, ਉਹ ਦੁਨੀਆ ਤੋਂ ਚਲੀ ਗਈ ਆ। ਉਸ ਤੋਂ ਬਾਅਦ ਇਹਨਾਂ ਦਾ ਦੁੱਖਾਂ ਦਾ ਪਹਾੜ ਟੁੱਟ ਗਿਆ ਅਤੇ ਅੱਜ ਹੁਣ ਇਕੱਲੇ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਜਿਵੇਂ ਮਾਤਾ ਦਾ ਕਹਿਣਾ ਵੀ ਸਾਰੀ ਉਮਰ ਮੇਰੀ ਗਰੀਬੀ 'ਚ ਲੰਘ ਗਈ
ਸਾਰੀ ਉਮਰ ਹੀ ਲੰਘ ਗਈ ਹੈ।
ਅਤੇ ਸੁੱਖ ਜਿਹੜਾ ਸਾਡੇ ਕਰਮਾਂ ਵਿੱਚ ਆਇਆ ਹੀ ਨਹੀਂ। ਤੇ ਕੀ ਲੱਗਦਾ ਨਹੀਂ ਮਾਤਾ ਜੀ ਕਦੀ ਇਸ ਚੀਜ਼ ਨੂੰ ਨਾਰਾਜ਼ਗੀ ਹੁੰਦੀ ਹੈ ਕਦੀ ਰੱਬ ਦੇ ਨਾਲ?
ਹਾਂ
ਅਸੀਂ ਦੇਖਿਆ ਤੁਸੀਂ ਪਰਮਾਤਮਾ ਨੂੰ ਮੰਨਦੇ ਹੋ, ਇੰਨੀਆਂ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਾਈਆਂ ਵਾ, ਪਰ ਰੱਬ ਨੇ ਕਦੀ ਤੁਹਾਡੇ ਤੇ ਕਿਰਪਾ ਨਹੀਂ ਕੀਤੀ।
ਹਾਂ, ਵੇਖੋ ਲੈ, ਕੋਈ ਨਾ ਨਾ ਕੀਤੀ ਨਹੀਂ, ਦੁੱਖ ਹੀ ਪਾ ਦਿੱਤੇ ਕਿ ਸਾਰੀ ਉਮਰ ਹੀ ਦੁੱਖ ਪਾ ਦਿੱਤੇ।
ਕੀ ਲੱਗਦਾ ਵੀ ਦੁੱਖ ਹੀ ਸਾਰੀ ਉਮਰ ਸਾਡੀ ਝੋਲੀ 'ਚ ਪਾਤੇ ਨੇ?
ਮੈਂ ਤੇ ਬਸ ਦੁੱਖਾਂ ਜੋਗੀ ਰਹਿ ਗਈ ਬਸ। ਮੇਰੇ ਤੇ ਇੰਨਾ ਮੇਰਾ ਤੇ ਮੈਂ ਦੱਸ ਨਹੀਂ ਸਕਦੀ ਜਿਹੜੇ ਮੈਨੂੰ ਦੁੱਖ ਨੇ। ਪਹਿਲਾਂ ਕੁੜੀ ਨੂੰ ਸੰਭਾਲਦੀ ਸੀ, ਫਿਰ ਆਦਮੀ ਪੈ ਗਿਆ, ਹੁਣ ਇਹਨੂੰ ਸੰਭਾਲਣ ਡਈ ਹਾਂ। ਨਾ ਤੇ ਹੁਣ ਮੈਂ ਕੁਝ ਕਰਨ ਜੋਗੀ ਜੇ, ਨਾ ਮੇਰੇ ਕੋਲ ਕੰਮ ਹੁੰਦਾ ਏ, ਨਾ ਕੁਛ ਹੁੰਦਾ ਏ। ਕੀ ਕਰਾਂ, ਬੜੀ ਮੁਸ਼ਕਲ ਹੋ ਗਈ ਜੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮਾਂ ਦੇ ਅੱਖਾਂ ਵਿੱਚੋਂ ਅੱਥਰੂ ਆ ਗਏ ਨੇ ਅਤੇ ਕਹਿੰਦੀ ਵੀ ਪਹਿਲੋਂ ਆਪਣੀ ਧੀ ਨੂੰ ਸਾਂਭਦੀ ਸੀ, ਉਸ ਤੋਂ ਬਾਅਦ ਹੁਣ ਆਪਣੇ ਪਤੀ ਨੂੰ ਸਾਂਭ ਰਹੀ ਆ। ਜ਼ਿੰਮੇਵਾਰੀਆਂ ਮਾਤਾ ਦੇ ਮੋਢਿਆਂ ਤੇ ਨੇ। ਘਰ ਦਾ ਰਾਸ਼ਨ ਪਾਣੀ ਵੀ ਲਿਆਉਣਾ ਹੁੰਦਾ, ਘਰ 'ਚ ਰੋਜੀ ਰੋਟੀ ਬਣਾਉਣੀ ਹੁੰਦੀ ਹੈ, ਪਰ ਜੇ ਘਰ ਦਾ ਮੁਖੀਆ ਹੀ ਬਿਮਾਰ ਪੈ ਜੇ ਫਿਰ ਰੋਜੀ ਰੋਟੀ ਕਿੱਥੋਂ ਆਊਗੀ, ਕਿ ਘਰ ਦਾ ਸਮਾਨ ਕਿੱਥੋਂ ਆਊਗਾ? ਤੇ ਮੈਨੂੰ ਇਸ ਤੋਂ ਮਾਤਾ ਜੀ, ਬਾਊ ਜੀ ਤੇ ਬਿਮਾਰ ਪਏ ਨੇ, ਫਿਰ ਘਰ ਦਾ ਰੋਜੀ ਰੋਟੀ ਸਮਾਨ ਵਾਸਤੇ ਕਿੱਥੋਂ ਲਿਆਉਂਦੇ ਹੋ ਰਾਸ਼ਨ ਪਾਣੀ?
ਸਾਰੇ ਇਸ ਤਰ੍ਹਾਂ ਹੀ ਆ ਵਿਚਾਰੇ, ਕਦੀ ਉਹ ਦੇ ਦਿੰਦੇ, ਕਦੀ ਇਸ ਤਰ੍ਹਾਂ ਦੇ ਦੂ ਕੇ ਮਾੜਾ ਮੋਟਾ ਗੁਜ਼ਾਰਾ ਚੱਲ ਜਾਂਦਾ ਪਿਆ ਵੇ। ਕਦੀ ਗਲੀ ਮੁਹੱਲੇ ਚਲੋ ਕੋਈ ਕੋਈ ਚੀਜ਼, ਕੋਈ ਸਬਜ਼ੀ, ਕੋਈ ਜਿਸ ਤਰ੍ਹਾਂ ਵੀ ਕੋਈ ਦਸ ਪੰਜ ਕਿਸੇ ਕੋਲ ਹੁੰਦੇ ਨੇ, ਦੇ ਦਿੰਦੇ ਨੇ। ਹਾਂ, ਇਸ ਤਰ੍ਹਾਂ ਹੀ ਗੁਜ਼ਾਰਾ ਚੱਲਦਾ ਪਿਆ ਘਰ ਦਾ ਮਾੜਾ ਮੋਟਾ।
ਕੀ ਕਰੀਏ?
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਸਾਡੀਆਂ ਅੱਖਾਂ ਕਿਤੇ ਨਰਮ ਹੋ ਗਈਆਂ ਨੇ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਬੰਦਾ ਸੋਚਦਾ ਵੀ ਸ਼ਾਇਦ ਹੁਣ ਜ਼ਿੰਦਗੀ ਵਿੱਚ ਕਿਤੇ ਸੁੱਖ ਆਊਗਾ, ਹੁਣ ਸੁੱਖ ਆਊਗਾ। ਇਹ ਸੁੱਖ ਲੱਭਦੇ ਲੱਭਦੇ ਸਾਰੀ ਉਮਰ ਲੰਘ ਗਈ, ਪਰ ਸੁੱਖ ਨਹੀਂ ਮਿਲਿਆ ਹੈ।
ਸਹੀ ਗੱਲ ਜੇ ਭਾਈ, ਮੇਰੇ ਤੇ ਸਾਰੀ ਉਮਰ ਹੀ ਨਹੀਂ ਸੁੱਖ ਆਇਆ, ਨਹੀਂ ਆਇਆ ਮੇਰੇ ਤੇ ਸੁੱਖ। ਮੈਂ ਤੇ ਬਸ ਜਾਨ ਟੀ ਵੀ ਵੇਖ ਵੇਖ ਕੇ ਇੰਨਾ ਰੋਂਦੀ ਆ ਬੜਾ ਮੇਰੇ ਤੇ। ਹੁਣ ਮੇਰੇ ਕੋਲ ਸਾਂਭਿਆ ਨਹੀਂ ਜਾਂਦਾ, ਕੀ ਕਰਾਂ? ਸਾਰੀ ਸਾਰੀ ਰਾਤ ਜਾਗਦਿਆਂ ਲੰਘ ਜਾਂਦੀ ਹੈ। ਮੈਨੂੰ ਆਹ ਘੁੱਟ, ਮੈਨੂੰ ਘੁੱਟ ਨਾ ਤੇ ਮੇਰੇ ਕੋਲ ਕੋਈ ਕੰਮ ਹੁੰਦਾ ਨਾ ਕੋਈ ਕੁਛ ਹੁੰਦਾ ਹੈ। ਹੁਣ ਕੀ ਕਰਾਂ, ਬੜੀ ਮੁਸ਼ਕਲ ਹੋ ਗਈ ਹੈ।
ਮੈਨੂੰ ਦੱਸੋ ਵੀ ਜਦੋਂ ਰਾਤ ਬਰਾਤੇ ਕਿਤੇ ਉਹਨਾਂ ਨੂੰ ਲੋੜ ਪੈ ਜਾਂਦੀ ਆ, ਰਾਤ ਬਰਾਤੇ ਮੁਸ਼ਕਲ ਹੋ ਜਾਂਦੀ ਆ, ਫਿਰ ਕਿੱਥੇ ਲੈ ਕੇ ਜਾਂਦੇ ਹੋ, ਕਿਸ ਤਰ੍ਹਾਂ ਤੜਫਦੇ ਨੇ? ਅਸੀਂ ਦੇਖਿਆ ਹੁਣ ਵੀ ਹਾਲਾਤ ਜਿਹੜੇ ਬੜੇ ਨਾਜ਼ੁਕ ਨੇ ਇਹਨਾਂ ਦੇ।
ਕਈ ਬੰਦੇ ਵਿਚਾਰੇ ਨੂੰ ਕਿਸੇ ਨੂੰ ਕਹੀਏ ਤੇ ਫੇਰ ਕੋਈ ਲੱਗਦਾ ਕਿ ਕਿਸੇ ਦੀ ਮਰਜ਼ੀ ਕੋਈ ਲੱਗੇ ਜੇ ਨਾ ਲੱਗੇ, ਕੀ ਕਰਨਾ। ਇਹ ਸਾਰੀ ਰਾਤ ਹੀ ਰੋਂਦਿਆਂ ਲੰਘ ਜਾਂਦੀ, ਸਾਰਾ ਦਿਨ ਹੀ ਰੋਂਦਿਆਂ ਲੰਘ ਜਾਂਦੀ ਹੈ। ਦਿਹਾੜੀ 'ਚ ਤੇ ਦੋ ਦੋ ਤਿੰਨ ਤਿੰਨ ਵਾਰੀ ਰੋ ਕੇ ਲੰਘਦੀ ਹੈ, ਬਸ ਸਿੱਧੀ ਗੱਲ ਹੈ। ਸਵੇਰ ਦੀ ਰੋਟੀ
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਸਾਡੀਆਂ ਵੀ ਕਿਤੇ ਅੱਖਾਂ ਨਰਮ ਹੋ ਗਈਆਂ ਨੇ। ਦਰਸ਼ਕੋ, ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਜੇਕਰ ਤੁਸੀਂ ਵੀ ਆਪਣੇ ਮਾਪੇ ਨੂੰ ਪਿਆਰ ਕਰਦੇ ਹੋ, ਤੁਸੀਂ ਵੀ ਆਪਣਾ ਜਿਹੜੇ ਬਜ਼ੁਰਗ ਮਾਪੇ ਨੂੰ ਪਿਆਰ ਕਰਦੇ ਹੋ, ਉਹਨਾਂ ਵੱਲ ਦੇਖ ਲਿਓ ਵੀ ਹਾਲਾਤ ਕੀ ਨੇ, ਉਹਨਾਂ ਦਾ ਤਰਸ ਜ਼ਰੂਰ ਕਰ ਲਿਓ। ਇਸੇ ਤਰ੍ਹਾਂ ਇਹ ਵੀ ਸਾਡੇ ਮਾਪਿਓ ਨੇ, ਸਾਡੇ ਬਜ਼ੁਰਗ ਨੇ, ਇਹਨਾਂ ਦਾ ਧਿਆਨ ਜ਼ਰੂਰ ਰੱਖਿਓ। ਅਸੀਂ ਦੇਖਿਆ ਜਿਸ ਤਰ੍ਹਾਂ ਦੇ ਹਾਲਾਤ ਨੇ, ਜਿਵੇਂ ਮਾਤਾ ਨੇ ਕਿਹਾ ਵੀ ਸਾਰੀ ਉਮਰ ਮੇਰੀ ਗਰੀਬੀ 'ਚ ਲੰਘ ਗਈ ਹੈ, ਕਦੀ ਸੁੱਖ ਲੈਣ ਦਾ ਵਾਰੀ ਨਹੀਂ ਆਈ ਅਤੇ ਹਮੇਸ਼ਾ ਸੋਚਿਆ ਸੀ ਸ਼ਾਇਦ ਕਿਤੇ ਆਪਣਾ ਛੋਟਾ ਜਿਹਾ ਆਸ਼ਿਆਨਾ ਬਣੂਗਾ, ਛੋਟੀ ਜਿਹੀ ਕਿਤੇ ਘਰ ਬਣੂਗਾ, ਝੁੱਗੀ ਬਣ ਜੂ, ਪਰ ਉਹ ਵੀ ਰੱਬ ਨੂੰ ਨਸੀਬ ਨਹੀਂ ਹੋਈ। ਤੁਸੀਂ ਦੇਖ ਸਕਦੇ ਹੋ ਵੀ ਸਾਰੀ ਉਮਰ ਇਹਨਾਂ ਦੀ ਕਿਰਾਇਆਂ ਤੇ ਰਹਿ ਗਈ ਹੈ। ਅਸੀਂ ਦੇਖਿਆ ਮਾਤਾ ਜੀ, ਖਾਸ ਕਰ ਜਿਹੜੇ ਪੰਛੀ ਹੁੰਦੇ ਨੇ ਉਹ ਵੀ ਸ਼ਾਮ ਨੂੰ ਆਪਣੇ ਘਰੇ ਆਲਣਿਆਂ ਵਿੱਚ ਪਹੁੰਚ ਜਾਂਦੇ ਨੇ, ਉਹਨਾਂ ਦੇ ਵੀ ਆਲਣੇ ਹੁੰਦੇ ਨੇ, ਪਰ ਤੁਹਾਡਾ ਤੇ ਆਪਣਾ ਆਲਣਾ ਵੀ ਕੋਈ ਨਹੀਂ ਹੈਗਾ।
ਕੋਈ ਨਹੀਂ ਹੈ, ਉਹ ਤੇ ਰੋਣਾ ਆਉਂਦਾ ਆ। ਮੈਂ ਨੀ ਜੇ ਇਹਨੂੰ ਕੱਲ੍ਹ ਨੂੰ ਕੁਛ ਹੋ ਗਿਆ ਤੇ ਮੈਂ ਕੀ ਕਰਾਂਗੀ? ਇਹ ਉਹ ਕਹਿੰਦੇ ਮੈਂ ਇਕੱਲੀ ਜਾਨੀ ਹਾਂ ਜਨਾਨੀ, ਕੀ ਕਰਾਂਗੀ ਮੈਂ? ਵੀ ਤੇ ਇੰਨਾ ਮੈਨੂੰ ਤੇ ਰੋਣਾ ਆਉਂਦਾ ਇਸ ਕਰਕੇ ਹੀ ਵੀ ਚੱਲ ਇਹ ਮਾੜਾ ਮੋਟਾ ਠੀਕ ਹੀ ਤੇ ਚਲੋ ਲਿਆਂਦਾ ਸੀ ਤੇ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਸੀ। ਹੁਣ ਬੜੀ ਮੁਸ਼ਕਲ ਹੋ ਗਈ ਦੀ ਹੈ, ਬਹੁਤ ਮੁਸ਼ਕਲ।
ਤੇ ਮਾਤਾ ਜੀ, ਅਸੀਂ ਦੇਖਿਆ ਰਿਸ਼ਤੇਦਾਰ ਭੈਣ ਭਰਾ ਹਮੇਸ਼ਾ ਖੜਦੇ ਨੇ ਮਾੜੇ ਸਮੇਂ ਵਿੱਚ, ਤੁਹਾਡਾ ਕੋਈ ਰਿਸ਼ਤੇਦਾਰ ਭੈਣ ਭਰਾ ਹੈ ਨਹੀਂ ਜਿਹੜਾ ਇਹਨਾਂ ਦੀ ਮਦਦ ਵਾਸਤੇ ਤੁਹਾਡੇ ਅੱਗੇ ਆਵੇ, ਸਹਾਰਾ ਬਣੇ ਤੁਹਾਡਾ?
ਕੋਈ ਨਹੀਂ ਬਣਦਾ ਹੈਗਾ, ਕੋਈ ਨਹੀਂ ਬਣਦਾ ਹੈਗਾ ਜੀ, ਕੋਈ ਨਹੀਂ।
ਹੂੰ
ਅੱਜ ਕੱਲ੍ਹ ਇਹਨਾਂ ਨੂੰ ਪੁੱਛ ਕੇ ਵੇਖ ਲਓ, ਮੁੰਡਿਆਂ ਵਿਚਾਰਿਆਂ ਦਾ ਤਰਲਾ ਕਰੀਦਾ, ਲਾਗੇ ਗੁਆਂਢੀ ਆਵੇ ਕਾ ਵਿਚਾਰੇ ਨਾਲ ਕਿਤੇ ਵੀ ਇਹਨੂੰ ਲੈ ਜਾਓ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਇਹਨਾਂ ਮੂੰਹ ਤੇ ਦਾ ਲਿਆ ਆਵੇ ਵਿਚਾਰੇ ਸੁਣਦੇ ਪਏ ਇਹੋ ਵਿਚਾਰੇ ਦਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਮਾਤਾ ਜਿਹੜੀ ਹੈ ਤਰਲੇ ਮਾਰ ਰਹੀ ਹੈ ਵੀ ਇਲਾਜ ਖਣੋ ਉਹਦਾ ਘਰ ਵਾਲਾ ਕਿਤੇ ਦੁਨੀਆ ਤੋਂ ਚਲ ਜਾਵੇ, ਕਿਉਂਕਿ ਪਹਿਲੋਂ ਧੀ ਚਲ ਗਈ ਜਵਾਨ, ਹੁਣ ਪਤੀ ਜਿਹੜਾ ਵਾ ਉਹ ਵੀ ਲਾਚਾਰ ਬਣਿਆ ਵਾ, ਉਹ ਵੀ ਪੀਲੀਏ ਦੇ ਨਾਲ, ਹੋਰ ਪਤਾ ਨਹੀਂ ਕਿਹੜੀ ਕਿਹੜੀਆਂ ਵਿਚਾਰੀ ਨੂੰ ਬਿਮਾਰੀਆਂ ਨੇ, ਵਿਚਾਰਾ ਮੰਜੇ ਤੇ ਦਵਾਈ ਖਾਣੋਂ ਪਿਆ ਵਾ ਅਤੇ ਮਾਤਾ ਦਾ ਸਹਾਰਾ ਕੋਈ ਨਹੀਂ ਆ, ਪੁੱਤ ਕੋਈ ਨਹੀਂ ਆ। ਇਸ ਕਰਕੇ ਤੁਹਾਨੂੰ ਹੀ ਪੁੱਤ ਬਣ ਕੇ ਮਾਤਾ ਦਾ ਸਹਾਰਾ, ਇਹਨਾਂ ਬਜ਼ੁਰਗ ਜੋੜੇ ਦਾ ਸਹਾਰਾ ਬਣਨਾ ਪੈਣਾ। ਜਿਵੇਂ ਦੱਸੋ ਦੇਖ ਸਕਦੇ ਹੋ ਵੀ ਮਾਂ ਜਿਹੜੀ ਧੀ ਸੀ ਉਹ ਵੀ ਦੁਨੀਆ ਤੋਂ ਚਲ ਗਈ ਆ ਤੇ ਉਸ ਤੋਂ ਬਾਅਦ ਇਹ ਇਕੱਲਿਆਂ ਮਹਿਸੂਸ ਕਰ ਰਹੇ ਨੇ, ਘਰ ਵਿੱਚ ਕੋਈ ਦਾਣਾ ਤੱਕ ਨਹੀਂ ਖਾਣ ਵਾਸਤੇ ਹੈਗਾ। ਕਹਿੰਦੇ ਗੁਆਂਢੀ ਹਮੇਸ਼ਾ ਮਦਦ ਕਰਦੇ ਨੇ। ਵੀਰ ਨਾਲ ਗੱਲਬਾਤ ਕਰਾਂਗੇ। ਵੀਰੇ, ਕੀ ਨਾਂ ਤੇਰਾ?
ਵੀਰ ਜੀ ਵਿਨੋਦ ਕੁਮਾਰ।
ਹੈਂ?
ਵਿਨੋਦ ਕੁਮਾਰ।
ਵਿਨੋਦ ਕੁਮਾਰ। ਵਿਨੋਦ ਜੀ, ਅਹ ਕੀ ਹਾਲਾਤ ਕੀ ਨੇ ਇਹਨਾਂ ਬਜ਼ੁਰਗ ਜੋੜੇ ਦੇ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿ ਸ਼ੁਰੂ ਤੋਂ ਇਸੇ ਤਰ੍ਹਾਂ ਗਰੀਬੀ ਹਾਲਾਤ 'ਚ ਰਹਿ ਰਹੇ ਨੇ?
ਹਾਲਾਤ ਇਹਨਾਂ ਦੇ ਇਹ ਆ ਵੀ ਪਹਿਲਾਂ ਇਹਨਾਂ ਦੀ ਬੇਟੀ ਪੂਰੀ ਹੋਈ ਹੈ ਤੇ ਬਾਅਦ ਚ ਹੁਣ ਇਹ ਲੰਮੇ ਪੈ ਗਏ ਆ।
ਹੂੰ ਹੂੰ
ਚਲੋ ਇਹ ਸਾਡੇ ਕੋਲ ਜਿੰਨਾ ਹੋ ਸਕਦਾ ਇਹ ਟੈਂਪੂ ਦੇ ਇਹਨਾਂ ਨੂੰ ਲੈ ਲੂ ਜਾਈਦਾ, ਕਿਸੇ ਵਾਲੇ ਜਾਂ ਸਕੂਟਰ ਦੇ ਇਹਨਾਂ ਦੇ ਤੇ ਲੈ ਜਾਈਦਾ, ਠੀਕ ਆ।
ਹੂੰ ਹੂੰ
ਹੁਣ ਪਤਾ ਕੀ ਆ, ਅਸੀਂ ਵੀ ਮਾਤੜ ਸਾਥੀ ਆ, ਅਸੀਂ ਘਰ ਗ੍ਰਸਤੀ ਵਾਲੇ ਬੰਦੇ ਆ, ਠੀਕ ਹੈ ਕਿ ਨਹੀਂ?
ਬਿਲਕੁਲ। ਹੂੰ
ਤੇ ਆਪਾਂ ਇਹਨਾਂ ਨੂੰ ਕਿਹਾ ਵੀ ਕਿਸੇ ਦੇ ਦਾਨੀ ਸੱਜਣ ਨੇ ਕਿ ਮਦਦ ਕਰੂਗਾ ਤੁਹਾਡੀ, ਤੁਸੀਂ ਮੀਡੀਆ ਵਾਲੇ ਨੂੰ ਕਹੋ, ਇਹਨਾਂ ਤੁਹਾਨੂੰ ਕਿਹਾ ਤੁਸੀਂ ਆ ਗਏ।
ਹੂੰ ਹੂੰ ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਸਾਡੇ ਦਰਸ਼ਕ ਬੜੇ ਰੱਬ ਰੂਪੀ ਨੇ।
ਇਲਾਜ
ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਇਸ ਜੋ- ਜੋੜੇ, ਬਜ਼ੁਰਗ ਜੋੜੇ ਦੇ ਪਰਿਵਾਰ ਦੀ?
ਇਹਨਾਂ ਦੀ ਵੇਖੋ ਜੀ, ਹੁਣ ਤੁਹਾਡੇ ਸਾਹਮਣੇ ਹੀ ਆ, ਲੰਮੇ ਪਿਆ ਆ, ਬਿਮਾਰ ਆ ਜ਼ਿਆਦਾ, ਤੇ ਇਹਨਾਂ ਦੀ ਘੱਟੋ ਘੱਟ ਦਵਾਈ ਦਾਰੂ ਇਲਾਜ ਜੋ ਵੀ ਹੁੰਦਾ ਉਹ ਮਦਦ ਕ- ਕੀਤੀ ਜਾਵੇ ਇਹਨਾਂ ਦੀ।
ਹੂੰ ਹੂੰ ਹੂੰ
ਇਹਨਾਂ ਦਾ ਤਾਂ ਬੇਟਾ ਵੀ ਨਹੀਂ ਹੈਗਾ ਜਿਹਨੇ ਕਮਾ ਕੇ ਇਹਨਾਂ ਨੂੰ ਖਵਾ ਦੇਣਾ।
ਹੂੰ
ਸਾਰੀ ਉਮਰ ਦੇ ਵਿਚਾਰੀ ਉਹ ਧੱਕੇ ਖਾਂਦੀ ਰਹੀ ਆ, ਹੁਣ ਇਹ ਬਿਮਾਰ ਹੋ ਗਿਆ।
ਹੂੰ
ਇਹਨਾਂ ਦੀ ਮਦਦ ਪੂਰੀ ਫੁੱਲ ਕੀਤੀ ਜਾਵੇ, ਜੇ ਕੋਈ ਦਾਨੀ ਸੱਜਣ ਹੈਗਾ ਤੇ ਮਦਦ ਕਰੇ ਇਹਨਾਂ ਦੀ।
ਅਸੀਂ ਦੇਖਿਆ ਪਹਿਲੋਂ ਕਹਿੰਦੇ ਇਹਨਾਂ ਦੀ ਜਵਾਨ ਧੀ ਸੀ ਜਿਹੜੀ ਪ੍ਰੀਤੀ ਬਾਲਾ, ਉਹ ਵੀ ਇਲਾਜ ਕਰਾਉਣ ਚੱਲ ਗਈ ਸੀ ਤੇ ਉਹ ਵੀ ਸਹਾਰਾ ਸੀ ਇੱਕ।
ਨਹੀਂ, ਹਾਂਜੀ, ਉਹ ਇਲਾਜ ਖੁਣੋਂ ਤੇ ਚਲੋ ਨਹੀਂ ਗਈ, ਇਲਾਜ ਤੇ ਇਹਨਾਂ ਕੋਲ ਮੋਦੀ ਕਾਰਡ ਹੈਗਾ ਸੀ, ਉਹਨਾਂ ਨੇ ਇਲਾਜ ਕਰਵਾਇਆ ਪੂਰਾ, ਇਹਨਾਂ ਨੇ ਆਪਣੀ ਕੋਸ਼ਿਸ਼ ਪੂਰੀ ਕੀਤੀ ਆ, ਪਰ ਉਹ ਨਾ ਉਹਨੂੰ ਸ਼ੂਗਰ ਹੀ, ਸ਼ੂਗਰ ਕਰਕੇ ਉਹ ਕਿਤੇ ਮਿੱਠਾ ਖਾ ਬੈਠੀ ਜ਼ਿਆਦਾ, ਤੇ ਉਹ ਉਹਦੇ ਕਰਕੇ ਉਹਨਾਂ ਨਾਲ ਅਟੈਕ ਜਿਹਾ ਹੋ ਗਿਆ ਅੰਦਰ ਉਹਦੇ, ਤੇ ਮੁੜ ਕੇ ਉਹਦੇ ਕੋਲ ਬੋਲਿਆ ਹੀ ਨਹੀਂ ਗਿਆ।
ਕੀ ਹੋਇਆ ਸੀ ਉਹਨੂੰ? ਹੂੰ ਹੂੰ
ਸਾਹ ਲੈਂਦੀ ਸੀ, ਮਤਲਬ ਖਾਂਦੀ ਪੀਂਦੀ ਕੁਛ ਨਹੀਂ ਸੀ।
ਕਿੰਨਾ ਚਿਰ ਮੰਜੇ ਤੇ ਰਹੀ ਉਹ?
ਉਹ ਘੱਟੋ ਘੱਟ ਰਹੀ ਜੋ ਦੋ ਤਿੰਨ ਮਹੀਨੇ ਤੇ ਰਹੀ ਮੰਜੇ 'ਤੇ ਆਹ।
ਤੇ ਮੰਜੇ ਤੇ ਅਸੀਂ ਦੇਖਿਆ ਹੁਣ ਮਾਤਾ ਦੇ ਜਿਹੜੇ ਬਜ਼ੁਰਗ ਨੇ, ਉਹ ਇਹਨਾਂ ਦੇ ਘਰ ਵਾਲੇ ਨੇ, ਉਹ ਵੀ ਹੁਣ ਸਾਹ ਬੜੇ ਔਖੇ ਲੈ ਰਹੇ ਨੇ। ਉਹਨਾਂ ਕੋਲ ਵੀ ਇਲਾਜ ਕਰਾਉਣ, ਉਹਨਾਂ ਦੀ ਕਹਿੰਦੇ ਪੀਲੀਆ ਨਿਕਲ ਆਇਆ ਵਾ, ਉਹਨਾਂ ਦੀਆਂ ਲੱਤਾਂ ਬਾਹਾਂ ਜਿਹੜੀ ਸੁੱਜੀਆਂ ਪਈਆਂ ਨੇ ਉਹਨਾਂ ਦੀਆਂ ਵੀ।
ਹੁਣ ਅਸੀਂ ਤੇ ਇਹੋ ਹੀ ਕਹਿ ਸਕਦੇ ਆ ਵੀ ਕੋਈ ਦਾਨੀ ਸੱਜਣ ਆਵੇ, ਕੋਈ ਵੀ ਕਰਕੇ ਇਹਨਾਂ ਦਾ ਇਲਾਜ ਕਰਾਵੇ।
ਹੂੰ ਹੂੰ
ਹੁਣ ਅਸੀਂ ਵੀ ਗਰੀਬ ਆ, ਮਾਤੜ ਸਾਥੀ ਬੰਦੇ ਆ, ਅਸੀਂ ਜਿੰਨਾ ਕੁ ਹੋਵਾਂਗੇ ਉਹਨਾਂ ਕਰਾਂਗੇ ਇਹਨਾਂ ਦਾ।
ਨਹੀਂ, ਬਿਲਕੁਲ, ਤੁਹਾਡਾ ਵੀ ਬਹੁਤ ਧੰਨਵਾਦ ਹੈ, ਤੁਹਾਡਾ ਸ਼ੁਕਰੀਆ, ਕਿਉਂਕਿ ਕਹਿੰਦੇ ਗੁਆਂਢੀ ਹਮੇਸ਼ਾ ਚੰਗਾ ਹੋਣਾ ਚਾਹੀਦਾ ਵਾ, ਜਿਹੜਾ ਦੁੱਖ ਸੁੱਖ 'ਚ ਭਾਈਵਾਲ ਹੋਵੇ।
ਹਾਂਜੀ ਹਾਂਜੀ
ਤੁਸੀਂ ਚਾਹੇ ਮਾਤਰ ਹੋ ਜਿੰਨੇ ਮਰਜ਼ੀ, ਪਰ ਜਿੰਨੇ ਜੋਗੇ ਹੈਗੇ ਉਹ ਕਰਦੇ ਹੋ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਹਾਂਜੀ
ਤੁਸੀਂ ਆਪਣੇ ਆਟੋ 'ਚ ਕਿਤੇ ਲੈ ਕੇ ਜਾਂਦੇ ਹੋ, ਸਕੂਟਰ 'ਤੇ ਲੈ ਕੇ ਜਾਂਦੇ ਹੋ, ਔਖੀ ਵੇਲੇ ਖੜ੍ਹਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਵੀ ਚੀਜ਼ ਦਾ।
ਹਾਂਜੀ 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 ਹਾਂਜੀ।
Thank you ਜੀ।
ਹਾਂ ਬਿਲਕੁਲ, ਤੁਸੀਂ ਦੇਖ ਸਕਦੇ ਹੋ ਜਿੰਨੇ ਜੋਗਾ ਕੋਈ ਹੁੰਦਾ ਗਵਾਂਢੀ, ਆਂਢ ਗੁਆਂਢ ਜ਼ਰੂਰ ਕਿਸੇ ਦੀ ਮਦਦ ਕਰਿਆ ਕਰੋ। ਜ਼ਰੂਰੀ ਨਹੀਂ ਹੁੰਦਾ ਵੀ ਪੈਸਿਆਂ ਨਾਲ ਮਦਦ ਹੋਣੀ ਆ। ਔਖੇ ਸਮੇਂ ਕਹਿੰਦੇ ਵੀ ਗੁਆਂਢੀ ਕੋਈ ਆਵਾਜ਼ ਮਾਰਦਾ ਤੇ ਜ਼ਰੂਰ ਆਉਣਾ ਚਾਹੀਦਾ ਵਾ, ਦੁੱਖ ਸੁੱਖ ਜ਼ਰੂ- ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਇੱਕ ਹੋਰ ਵੀਰ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰੇ, ਕੀ ਹਾਲਾਤ ਕੀ ਨੇ ਇਹਨਾਂ ਪਰਿਵਾਰ ਦੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਬਹੁਤ ਮਾੜੇ ਹੈਗੇ ਜੀ, ਕਿਉਂਕਿ ਪਹਿਲੇ ਗੁੜੀਆ ਨਾਲ ਬਹੁਤ ਮਾੜੀ ਹੋਈ ਅਤੇ ਕੋਈ ਮਤਲਬ ਹੋਸਪਿਟਲ ਵਾਲਾ ਹੱਥ ਨਹੀਂ ਪਾਉਂਦਾ ਸੀ, ਅਤੇ ਮਜੀਠਾ ਰੋਡ ਜਾ ਕੇ ਉਹ ਆਕਾਸ਼ਦੀਪ ਹੋਸਪਿਟਲ ਹੈਗਾ, ਉੱਥੇ ਐਡਮਿਟ ਕਰਾਈ ਸੀ ਕੁੜੀ, ਕਿਉਂਕਿ ਕੁੜੀ ਦੀ ਹਾਲਤ ਬਹੁਤ ਸੀਰੀਅਸ ਹੈਗੀ ਸੀ, ਕੋਈ ਹੱਥ ਨਹੀਂ ਪਾਉਂਦਾ, ਅਤੇ ਮੈਂ ਇਹਨਾਂ ਨਾਲ ਭੱਜ ਦੌੜ ਕੀਤੀ ਆ, ਉੱਥੇ ਦਾਖਲ ਕਰਾਈ ਅਤੇ ਮਹੀਨਾ ਕੁ ਕੁੜੀ ਉੱਥੇ ਮਤਲਬ ਰਹੀ ਐਡਮਿਟ, ਅਤੇ ਹਾਲਤ ਫਿਰ ਮਾੜੀ ਹੋ ਗਈ।
ਹਾਂ। ਹੂੰ। ਅੱਛਾ। ਹੂੰ। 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 ਹੂੰ।
ਉਹ ਕਹਿੰਦੇ ਵੀ ਅਗਾਂਹ ਲੈ ਜਾਓ ਹੋਸਪਿਟਲ ਕਿਤੇ ਬਟਾਲਾ ਰੋਡ।
ਹੂੰ।
ਅਸੀਂ ਉੱਥੇ ਟ੍ਰੀਟਮੈਂਟ ਕਰਾਉਣਾ ਸੀ, ਉਹ ਕਹਿੰਦੇ ਕਾਰਡ ਨਹੀਂ ਇੱਥੇ ਚੱਲਦਾ। ਇਹ ਹੈਗੇ ਗਰੀਬ ਬੰਦੇ, ਅਸੀਂ ਤਾਂ ਚਲੋ ਮਾਸੀ ਕਹੀਦਾ ਇਹਨਾਂ ਨੂੰ, ਜਿੰਨੀ ਹੋ ਸਕੇ ਮਦਦ ਕਰੀਦੀ ਜੀ।
ਹੂੰ। ਕੀ ਲੱਗਦਾ ਨਹੀਂ ਵੀ ਕਿਤੇ ਪੈਸਿਆਂ ਖਣੋਂ ਹੀ ਜਿਹੜਾ ਵਾ ਇਹ ਧੀ ਜਵਾਨ ਚਲ ਗਈ ਆ? ਜੇਕਰ ਪੈਸੇ ਚਾਰ ਹੁੰਦੇ ਸ਼ਾਇਦ ਤੇ ਉੱਥੇ ਪ੍ਰਾਈਵੇਟ ਹਸਪਤਾਲ ਦਾਖਲ ਕਰਾ ਦਿੰਦੇ, ਕਿਉਂਕਿ ਉੱਥੇ ਕਾਰਡ ਨਹੀਂ ਚੱਲਦਾ ਚੀਜ਼ ਇਹ।
ਸਰ ਇਹ ਹਾਂਜੀ, ਇਹ ਪੈਸਿਆਂ ਖੁਣੋਂ ਹੀ ਸਾਰਾ ਕੰਮ ਖਰਾਬ ਹੁੰਦਾ ਜੀ।
ਹੂੰ।
ਜੇ ਪੈਸੇ ਹੋਣ ਤਾਂ ਫਿਰ ਘਰੇ ਕਿਉਂ ਵਿਚਾਰਾ ਲੰਮੇ ਪਵੇ?
ਹੂੰ।
ਵੀ ਮਤਲਬ ਧੀਆਂ ਹੀ ਆ ਦੋ, ਇੱਕ ਕੁੜੀ ਤੇ ਧੀ ਚਲ ਗਈ ਅਤੇ ਇੱਕ ਵਿਆਹੀ ਆ, ਅਤੇ ਉਹਦਾ ਵੀ ਘਰ ਵਾਲਾ ਉੱਧਰਾਂ ਦਾ ਹੀ ਆ ਵੀ ਮਤਲਬ ਕੰਮ ਕਰ ਲਿਆ ਤਾਂ ਠੀਕ ਆ, ਉਹ ਵੀ ਇਹਨਾਂ ਕੋਲ ਇੱਥੇ ਆ ਜਾਂਦਾ ਵਾ ਅਤੇ ਉਹ ਆਪ ਮੁੜ ਕੇ ਕੰਮ ਨਹੀਂ ਕਰਨ ਜਾਣ ਦਿੰਦੇ।
ਹੂੰ। ਹੂੰ। ਹੂੰ।
ਮੈਂ ਤਾਂ ਸਵੇਰੇ ਗੱਲ ਕੀਤੀ ਸੀ ਵੀ ਕੁੜੀ ਨੂੰ ਬੁਲਾ ਲਓ ਇੱਥੇ, ਕਿਉਂਕਿ ਰਾਤ ਵਿਚਾਰਾ ਤੰਗ ਰਹਿੰਦਾ, ਸਵੇਰੇ ਵੀ ਤੰਗ ਰਹਿਣਾ, ਅਤੇ ਉਹ ਵਿਚਾਰੀ ਲੱਤਾਂ ਘੁੱਟ ਘੁੱਟ ਕੇ ਪਰੇਸ਼ਾਨ ਹੋ ਜਾਂਦੀ ਆ।
ਅਸੀਂ ਦੇਖਿਆ ਹੁਣ ਵੀ ਬੜਾ ਹੂੰਗ ਰਹੇ ਨੇ, ਹੁਣ ਵੀ ਚੰਗੀ ਤਰ੍ਹਾਂ ਸਾਹ ਨਹੀਂ ਲਿਆ ਜਾ ਰਿਹਾ ਉਹਨਾਂ ਕੋਲ। ਲੱਗਦਾ ਇਹਨਾਂ ਨੂੰ ਕਿਤੇ ਹੁਣ ਵੀ ਹਸਪਤਾਲ ਐਡਮਿਟ ਕਰਾਉਣਾ ਪੈਣਾ। ਮੈਨੂੰ ਲੱਗਦਾ ਵੀ ਜੇਕਰ ਨਾ ਕਰਾਇਆ ਕਿਤੇ ਕਿਤੇ ਮੁਸ਼ਕਲ ਆ ਸਕਦੀ, ਰਾਤ ਕਿਤੇ ਪ੍ਰੋਬਲਮ ਆ ਸਕਦੀ ਜੀ।
ਹਾਂ, ਉਹ ਤਾਂ ਹੈ, ਚਲੋ ਜੇ ਮੁਸ਼ਕਲ ਆਉਂਦੀ ਵੀ ਆ ਤਾਂ ਅਸੀਂ ਤਾਂ ਸਰ ਸਾਥ ਦੇਣ ਨੂੰ ਬਿਲਕੁਲ ਤਿਆਰ ਹੈਗੇ ਆ। ਅਸੀਂ ਕੁੜੀ ਵਾਰੀ ਵੀ ਸਾਥ ਦਿੱਤਾ, ਉਹ ਵੀ ਸਾਡੀ ਭੈਣ ਹੀ ਸੀ। ਭਾਵੇਂ ਆਂਢ ਗੁਆਂਢ ਕਿਸੇ ਦੇ ਕੰਮ ਹੀ ਹੁੰਦਾ, ਮਾੜਾ ਮਾੜੇ ਦੇ ਕੰਮ ਹੁੰਦਾ, ਤਕੜਾ ਤਾਂ ਆ ਨਹੀਂ ਸਕਦਾ ਕੰਮ।
ਬਿਲਕੁਲ
ਜੇ ਤਕੜਾ ਆਊਗਾ ਤਾਂ ਪੈਸੇ ਦੇ ਕੇ ਚੱਲ ਜੂਗਾ। ਮਾੜੇ ਬੰਦੇ ਨੇ ਨਾਲ ਸਾਥ ਦੇਣਾ ਵੀ ਚਲੋ ਲੈ ਜੇ ਆ ਜਾਵੇ। ਅਸੀਂ ਜਿੰਨਾ ਹੋ ਸਕੇ ਉਨਾ ਹੀ ਕਰੀ ਜਾਈਦਾ ਜੀ ਇੰਨਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਵੀਰੇ, ਅ, ਤੁਹਾਡਾ ਬਹੁਤ ਸ਼ੁਕਰੀਆ, ਜਿੰਨੇ ਜੋਗਾ ਤੁਸੀਂ ਹੈਗੇ ਹੋ ਬਹੁਤ ਮਦਦ ਕਰਦੇ ਹੋ। ਕਹਿੰਦੇ ਰਿਸ਼ਤੇਦਾਰ ਭੈਣ ਭਰਾ ਤੇ ਬਾਅਦ ਵਿੱਚ ਆਉਂਦੇ ਨੇ, ਪਹਿਲੋਂ ਆਂਢ ਗੁਆਂਢੀ ਜਿਹੜੇ ਨੇ ਉਹ ਕੰਮ ਆਉਂਦੇ ਨੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਇਸ ਬਜ਼ੁਰਗ ਜੋੜੇ ਦੀ ਜੇਕਰ ਕੋਈ ਤਿਲ ਫੁੱਲ ਸੇਵਾ ਸੇਵਾ ਕਰ ਸਕਦਾ, ਜੇ ਕੋਈ ਇਲਾਜ ਜੋਗਾ ਮਦਦ ਕਰ ਸਕਦਾ ਤੇ ਜ਼ਰੂਰ ਅੱਗੇ ਆਇਓ, ਕਿਉਂਕਿ ਤੁਸੀਂ ਦੇਖਿਆ ਜਿਸ ਤਰ੍ਹਾਂ ਮਾਤਾ ਦੀ ਜਵਾਨ ਧੀ ਚੱਲ ਗਈ ਆ, ਉਸ ਤੋਂ ਬਾਅਦ ਹੁਣ ਜਿਹੜੇ ਬਜ਼ੁਰਗ ਬਾਪੂ ਜੀ ਨੇ ਉਹ ਵੀ ਇਲਾਜ ਖਣੋਂ ਜਿਹੜਾ ਉਹਨਾਂ ਦੀ ਮੁਸ਼ਕਲ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਉਹ ਵੀ ਮੰਜੇ ਤੇ ਪਏ ਨੇ, ਉਹਨਾਂ ਨੂੰ ਇਸ ਵਕਤ ਹਸਪਤਾਲ ਦੀ ਲੋੜ ਆ, ਦਵਾਈਆਂ ਦੀ ਲੋੜ ਆ, ਇਲਾਜ ਦੀ ਲੋੜ ਆ, ਪਰ ਪਰਿਵਾਰ ਕੋਲ ਇੰਨੇ ਪੈਸੇ ਹੈ ਨਹੀਂ ਆ ਵੀ ਇਹਨਾਂ ਦਾ ਇਲਾਜ ਕਰਾਇਆ ਜਾ ਸਕੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਆਪਣੇ ਮਾਤਾ ਪਿਤਾ ਨੂੰ, ਜਿਹੜੇ ਆਪਣੇ ਬਜ਼ੁਰਗਾਂ ਨੂੰ ਪਿਆਰ ਕਰਦੇ ਨੇ। ਤੁਸੀਂ ਦੇਖ ਸਕਦੇ ਹੋ। ਮਾਤਾ ਜੀ, ਕੋਈ ਨੰਬਰ ਹੈਗਾ ਤੁਹਾਡਾ, ਸੰਪਰਕ ਨੰਬਰ ਕਿਸੇ ਤਰ੍ਹਾਂ ਦਾ ਜਿਹੜਾ ਤੁਹਾਡਾ ਰਾਬਤਾ ਹੋ ਸਕੇ? ਹੈ?
ਹਾਂ ਬਿਲਕੁਲ, ਨੰਬਰ ਲਿਖਾ ਦਿਓ ਮਾੜਾ ਜਿਹਾ।
ਹਾਂਜੀ, ਸਤਾਨਵੇਂ ਅੱਸੀ ਅੱਸੀ ਸਤਾਈ ਅੱਸੀ।
ਇਹ ਇਹਨਾਂ ਦਾ?
ਹਾਂਜੀ।
ਇੱਕ ਵਾਰੀ ਫੇਰ ਬੋਲ ਦਿਓ।
ਇਹ ਮੋਬਾਈਲ ਨੰਬਰ ਮਿੰਟੂ।
ਬਿਲਕੁਲ ਜੀ, ਨੰਬਰ ਅਸੀਂ ਜ਼ਰੂਰ ਤੁਹਾਨੂੰ ਦਵਾਂਗੇ ਨਾਲ। ਜਿਹੜੇ ਸਾਡੇ ਦਾਨੀ ਸੱਜਣ ਨੇ, ਰੱਬ ਰੂਪੀ ਰੂਹਾਂ ਨੇ, ਜਿਹੜੀਆਂ ਹਮੇਸ਼ਾ ਕਿਸੇ ਲੋੜਵੰਦ ਪਰਿਵਾਰ ਦੀਆਂ ਸਾਰ ਲੈਂਦੀਆਂ ਨੇ, ਬਾਂਹ ਫੜਦੀਆਂ ਨੇ, ਇਸ ਬਜ਼ੁਰਗ ਬਜ਼ੁਰਗ ਜੋੜੇ ਦੀ ਵੀ ਮਦਦ ਕਰਿਓ, ਅੱਗੇ ਆਇਓ ਤਾਂ ਜੋ ਕਿ ਇਹਨਾਂ ਦਾ ਇਲਾਜ ਹੋ ਸਕੇ ਤੇ ਇਹਨਾਂ ਦਾ ਜਿਹੜਾ ਸਹਾਰਾ ਵਾ, ਜਿਹੜਾ ਬਜ਼ੁਰਗ ਇਹਨਾਂ ਦਾ ਪਤੀ, ਉਹ ਚੰਗੀ ਤਰ੍ਹਾਂ ਠੀਕ ਹੋ ਸਕੇ ਤੇ ਫਿਰ ਕੰਮ ਕਰ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।